ਹਾਂਜੀ ਕਿਸਾਨ ਵੀਰੋ, ਇਹ ਜਿਹੜੀ ਗੰਨੇ ਦੀ ਕਟਾਈ ਹੋ ਰਹੀ ਆ, ਇਹ ਗੰਨਾ ਹੈਗਾ ਜੀ 14201। ਇਹ ਲਵੇਰਾ ਗੰਨਾ ਹੈ ਜੀ। ਇਹ ਹੁਣ 1 ਸਾਲ ਦਾ ਗੰਨਾ ਹੋਇਆ। 2024 ਚ ਫਰਵਰੀ ਦੇ ਐਂਡ 'ਚ ਇਹ ਗੰਨਾ ਲਗਾਇਆ ਸੀ, ਫਰਵਰੀ ਦੇ ਐਂਡ ਵਾਲੇ ਵੀਕ ਦੇ ਵਿੱਚ। ਤੇ ਅੱਜ 25 ਤਰੀਕ, ਦੂਜਾ ਮਹੀਨਾ 2025 ਆ, ਅੱਜ 25 ਫਰਵਰੀ ਆ, ਪੂਰੇ 1 ਸਾਲ ਦਾ ਗੰਨਾ ਹੋ ਗਿਆ। ਤੇ ਗੰਨੇ ਦੀ ਹਾਈਟ ਵੀ ਬਹੁਤ ਸੋਹਣੀ ਆ। ਇਹਦੀ 14201 ਦੀ ਖਾਸੀਅਤ ਇੱਕ ਇਹ ਆ ਵੀ ਇਹ ਥੋੜ੍ਹੀ ਕੀਤਿਆਂ ਗੰਨਾ ਡਿੱਗਦਾ ਨਹੀਂ ਹੈਗਾ ਤੇ ਫੋਟ ਵੀ ਬਹੁਤ ਸੋਹਣੀ ਕਰ ਰਿਹਾ। ਲਵੇਰਾ ਗੰਨਾ ਬਹੁਤ ਸੋਹਣੀ ਪਿੱਛੇ ਫੋਟ ਕਰ ਰਿਹਾ। ਗੁੜ ਵੀ ਇਸ ਗੰਨੇ ਦਾ ਬਹੁਤ ਵਧੀਆ ਬਣਦਾ ਤੇ ਮਿੱਲ ਦੇ ਝਾੜ ਲਈ ਵੀ ਠੀਕ ਆ, ਮਿੱਲ ਲਈ ਵੀ ਬੈਸਟ ਆ। ਬਹੁਤ ਸੋਹਣਾ ਝਾੜ ਕੱਢ ਜਾਂਦਾ ਗੰਨਾ ਇਹ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਹਾਈਟ ਵੀ ਤੇ ਪੂਰਾ ਖੜ੍ਹਾ ਗੰਨਾ। ਇਹ ਜਿਹੜਾ 14201 ਗੰਨਾ, ਇਹਦਾ ਗੁੜ ਵੀ ਬਹੁਤ ਟੌਪ ਦਾ ਬਣਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਬੈਸਟ ਗੁੜ ਬਣਦਾ ਇਹਦਾ। ਤੇ ਜਿਹੜੇ ਕਿਸਾਨ ਵੀਰਾਂ ਨੇ ਮਿੱਲ ਲਈ ਗੰਨਾ ਲਗਾਇਆ, ਜਿਹੜੇ ਮਿੱਲ ਤੇ ਖੜਦੇ ਨੇ, 14201 ਵੈਰਾਈਟੀ ਜਿਨ੍ਹਾਂ ਲਗਾਈ ਆ, ਉਹ ਜ਼ਰੂਰ ਆਪਣਾ ਤਜਰਬਾ ਸਾਂਝਾ ਕਰਿਓ ਵੀ ਕਿੰਨਾ ਝਾੜ ਨਿਕਲਦਾ ਕਿੱਲੇ ਦਾ ਇਹਦਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੇ ਪੇਜ ਵੀ ਜ਼ਰੂਰ ਫੋਲੋ ਕਰਿਓ। ਅੱਜ 25 ਫਰਵਰੀ 2025 ਆ, ਸਾਡੇ ਏਰੀਏ ਵਿੱਚ ਬਾਰਿਸ਼ ਵੀ ਸ਼ੁਰੂ ਹੋ ਗਈ ਆ। ਕਮੈਂਟਾਂ ਵਿੱਚ ਦੱਸਿਓ ਕਿੱਥੇ ਕਿੱਥੇ ਅੱਜ ਬਾਰਿਸ਼ ਸ਼ੁਰੂ ਹੋਈ ਆ। ਧੰਨਵਾਦ।